ਸੁਲੇਮਾਨ ਦੀ ਗੱਲ ਕਰਦੇ ਸੀ, ਉੱਥੇ ਫਿਰ ਮੈਂ ਦਬਲਾ ਨਹੀਂ ਸੀ।
ਹਾਂਜੀ, ਉਸ ਨਾਲ।
ਇੱਕ ਮਨਮੋਹਨ ਸਿੰਘ ਨਾਮ ਦਾ ਲੜਕਾ, ਇੱਕ ਕਬਰ ਤੇ ਉਹਨੇ ਪਿਸ਼ਾਬ ਕਰਤਾ। ਉਹ ਕਬਰ ਸੀ ਸੁਲੇਮਾਨ ਦੀ। ਉਹਨੇ ਆਪ ਹੀ ਦੱਸਿਆ ਫਿਰ ਸੁਲੇਮਾਨ ਨੇ, ਕਹਿੰਦਾ ਪਿਛਲੇ ਜਨਮ ਵਿੱਚ ਬਈ ਜਿਵੇਂ ਮੈਂ ਪੰਡਤਾਂ ਦਾ ਲੜਕਾ ਸੀ, ਇਹ ਮੁਸਲਮਾਨ ਸੀ, ਵੀ ਇਹ ਮੇਰੀ ਲੜਕੀ ਨੂੰ ਕੱਢ ਕੇ ਲੈ ਗਿਆ ਸੀ।
ਹੂੰ ਹੂੰ ਹੂੰ
ਉਹ ਮਾੜੇ ਕਰਮਾਂ ਦਾ ਫਲ ਧਰਮ ਰਾਜਾ ਨੇ ਉਹਨੂੰ ਹੁਕਮ ਕੀਤਾ ਵੀ ਹਜ਼ਾਰ ਸਾਲ ਪ੍ਰੇਤ ਜੂਨੀ ਹੈ ਤੇਰੀ। ਉਹ ਹਜ਼ਾਰ ਸਾਲ ਦਾ ਸੀਗਾ।
ਠੀਕ। ਹੂੰ
ਫਿਰ ਮਹਾਰਾਜ ਐ ਬੈਠੇ ਸੀ, ਉਹਨੇ ਜਿਉਂ ਐ ਸਿਰ ਜਿਹਾ ਹਿਲਾਇਆ ਜਾਂ ਮਹਾਰਾਜ ਕਹਿੰਦੇ ਕੌਣ ਹੈ ਤੂੰ?
ਹੂੰ
ਕਹਿੰਦੇ ਮੈਂ ਸੁਲੇਮਾਨ ਪ੍ਰੇਤ ਹਾਂ। ਕਹਿੰਦੇ ਹੁਣ ਨਾ ਤੂੰ ਫਿਰ ਬੋਲ, ਚੁੱਪ ਕਰ।
ਹੂੰ
ਤੇ ਉਹਨੇ ਫਿਰ ਕਿਹਾ, ਕਹਿੰਦਾ ਜੀ ਵੀ ਹੁਣ ਤੁਸੀਂ ਮੇਰੀ ਨਜਾਤ, ਨਜਾਤ ਕਹਿੰਦੇ ਵੀ ਮੇਰੀ ਮੁਕਤੀ ਕਰ ਦਿਓ।
ਮੁ
ਮਹਾਰਾਜ ਕਹਿੰਦੇ ਵੀ ਮੁਕਤੀ ਤਾਂ ਤੇਰੀ ਦੇਖੋ ਸਿੱਧੀ ਨਹੀਂ ਹੋਣੀ, ਪਰਮੇਸ਼ਰ ਦਾ ਜੋ ਅਸੂਲ ਹੈ, ਪਹਿਲਾਂ ਤੈਨੂੰ ਮਨੁੱਖਾ ਦੇਹ ਮਿਲੂਗੀ, ਫਿਰ ਤੂੰ ਗੁਰੂ ਵਾਲਾ ਬਣੇਗਾ, ਅੰਮ੍ਰਿਤ ਛਕੇਗਾ, ਫਿਰ ਤੇਰੀ ਮੁਕਤੀ ਹੋਊਗੀ।
ਹੂੰ ਹੂੰ ਠੀਕ ਹੈ ਜੀ।
ਗੁਰਦੇਵ ਸਿੰਘ ਮਹਾਰਾਜ ਦਾ ਸੈਕਟਰੀ ਸੀ, ਉਹਦੇ ਬੱਚਾ ਨਹੀਂ ਸੀ, ਤੇਰਾਂ ਸਾਲ ਦੀ ਲੜਕੀ ਸੀ, ਉਹਨੂੰ ਦਿੱਤਾ ਸੀ।
ਹੂੰ ਠੀਕ ਹੈ ਜੀ।
ਮਹਾਰਾਜ ਕਹਿੰਦੇ ਕੋਈ ਨਹੀਂ, ਤੈਨੂੰ ਭੂ- ਭੂਤ ਦੇ ਦਈਏ। ਕਹਿੰਦੇ ਮਹਾਰਾਜ ਹੱਸਣ ਲੱਗ ਗਏ, ਕਹਿੰਦਾ ਜੀ ਜੋ ਮਰਜ਼ੀ ਹੋਵੇ ਮੈਨੂੰ ਨਹੀਂ, ਮੇਰਾ ਬੱਚਾ ਹੋਣਾ ਚਾਹੀਦਾ।
ਅੱਛਾ।
ਉਧਰੋਂ ਉਹ ਚਲਿਆ ਗਿਆ, ਥੋੜ੍ਹੇ ਚਿਰ ਬਾਅਦ ਉਧਰੋਂ ਫਿਰ ਸੁਨੇਹਾ ਆ ਗਿਆ ਵੀ ਜਨਮ ਲੈ ਲਿਆ ਉਹਨੇ। ਉਹਦਾ ਨਾਮ ਫਿਰ ਰੱਖਿਆ ਸੀ ਮਹਾਰਾਜ ਨੇ ਗੁਰਬਖਸ਼ੀਸ਼, ਵੀ ਗੁਰੂ ਦੀ ਕਿਰਪਾ। ਇਹ ਫਿਰ ਉੱਥੇ ਇਹ ਨਹੀਂ ਕਿਹਾ ਵੀ ਅਸੀਂ ਕੀਤਾ ਜਾਂ ਗੁਰਬਖਸ਼ੀਸ਼।
ਹੂੰ।